ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Kulwinder Singh bhatia ਨੇ। ਤੁਹਾਨੂੰ ਦੱਸ ਦਈਏ ਕਿ ਪੰਚਾਇਤੀ ਛੱਪੜ ਬਣਾਉਣ ਲਈ ਇੱਕ ਜ਼ਿਮੀਂਦਾਰ ਦੀ ਜ਼ਮੀਨ ਨੂੰ ਛੱਪੜ ਦੇ ਵਿੱਚ ਮਿਲਾਉਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਜ਼ਿਮੀਂਦਾਰ ਨੇ ਪਿੰਡ ਦੇ ਮੌਜੂਦਾ ਸਰਪੰਚ ਦੇ ਉੱਤੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਇਹ ਮੇਰੀ ਨੰਬਰੀ ਪੈਲੀ ਨੂੰ ਜਿਹੜਾ ਆ ਉਹ ਪੰਚਾਇਤੀ ਛੱਪੜ ਦੇ ਵਿੱਚ ਮਿਲਾਉਣ ਜਾ ਰਹੇ ਨੇ। ਇਹ ਗੱਲ ਬਟਾਲਾ ਦੇ ਦੀਵਾਨੀਵਾਲ ਪਿੰਡ ਦੀ ਹੈ, ਜਿੱਥੇ ਕਿ ਕੁਲਵਿੰਦਰ ਸਿੰਘ ਅਤੇ ਉਸ ਦੀ ਪਤਨੀ ਕਵਲਜੀਤ ਕੌਰ ਨੇ ਮੌਜੂਦਾ ਸਰਪੰਚ ਉੱਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਸਾਡੀ ਨੰਬਰੀ ਜ਼ਮੀਨ ਹੈ, ਸਰਪੰਚ ਵੱਲੋਂ ਸਾਡੇ ਨਾਲ ਪੁਰਾਣੀ ਰੰਜਿਸ਼ ਕੱਢਣ ਲਈ ਸਾਡੀ ਜ਼ਮੀਨ ਨੂੰ ਛੱਪੜ ਵਿੱਚ ਮਿਲਾਇਆ ਜਾ ਰਿਹਾ ਹੈ। ਉੱਥੇ ਹੀ ਪਿੰਡ ਵਾਸੀ ਮਹਿੰਦਰ ਸਿੰਘ, ਤਰਲੋਕ ਸਿੰਘ, ਸਾਬਕਾ ਸਰਪੰਚ ਦੇ ਪਤੀ ਬਲਵਿੰਦਰ ਸਿੰਘ ਨੇ ਕਿਹਾ ਕਿ ਇਸ ਪਰਿਵਾਰ ਨਾਲ ਬਹੁਤ ਧੱਕਾ ਹੋ ਰਿਹਾ ਹੈ। ਉਹਨਾਂ ਕਿਹਾ ਕਿ ਜਦੋਂ ਵੀ ਕਿਸੇ ਜ਼ਮੀਨ ਦੀ ਗਿਣਤੀ ਮਿਣਤੀ ਕਰਨੀ ਹੁੰਦੀ ਹੈ ਤਾਂ ਸਾਰੇ ਜ਼ਿਮੀਂਦਾਰਾਂ ਨੂੰ ਤਹਿਸੀਲਦਾਰ ਵੱਲੋਂ ਇੱਕ ਨੋਟਿਸ ਜਾਰੀ ਕੀਤਾ ਜਾਂਦਾ ਹੈ, ਪਰ ਇਸ ਪਰਿਵਾਰ ਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਪਟਵਾਰੀ ਜਾਂ ਗਰਦੌਰ ਵੱਲੋਂ ਨੋਟਿਸ ਨਹੀਂ ਮਿਲਿਆ। ਇਹ ਮਿਣਤੀ ਬਹੁਤ ਗਲਤ ਹੋਈ ਹੈ ਤੇ ਇਸ ਪਰਿਵਾਰ ਨਾਲ ਧੱਕਾ ਹੋ ਰਿਹਾ ਹੈ ਤੇ ਇਹ ਮਿਣਤੀ ਦੁਬਾਰਾ ਹੋਣੀ ਚਾਹੀਦੀ ਹੈ। ਜਦੋਂ ਇਸ ਬਾਰੇ ਪਿੰਡ ਦੇ ਮੌਜੂਦਾ ਸਰਪੰਚ ਸੁਖਵਿੰਦਰ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਇਹ ਚੌਦਾਂ ਕਨਾਲ ਛੱਪੜ ਹੈ, ਅਸੀਂ ਬਕਾਇਦਾ ਗਰਦੌਰ ਤੇ ਪਟਵਾਰੀ ਕੋਲੋਂ ਨਿਸ਼ਾਨਦੇਹੀ ਕਰਵਾ ਕੇ ਬੀਡੀਪੀਓ ਦਫ਼ਤਰ ਤੋਂ ਮਤਾ ਪਵਾਇਆ ਹੈ। ਉਹਨਾਂ ਇਹ ਵੀ ਕਿਹਾ ਕਿ ਪਰਿਵਾਰ ਸਾਡੇ ਕੋਲ ਆਇਆ ਸੀ ਤੇ ਅਸੀਂ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਨਿਸ਼ਾਨਦੇਹੀ ਦੁਬਾਰਾ ਕਰਵਾ ਸਕਦੇ ਹੋ, ਅਸੀਂ ਤੁਹਾਡੇ ਨਾਲ ਸਹਿਮਤ ਹਾਂ। ਜਦੋਂ ਇਸ ਬਾਰੇ ਗਰਦੌਰ ਜਸਵੀਰ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਸਾਨੂੰ ਪ੍ਰੋਪਰ ਤਹਿਸੀਲਦਾਰ ਸਾਹਿਬ ਕੋਲੋਂ ਮਾਰਕ ਹੋ ਕੇ ਆਈ ਸੀ ਕਿ ਇਹ ਇਸ ਜ਼ਮੀਨ ਦੀ ਮਿਣਤੀ ਕਰਨੀ ਹੈ। ਸਾਡੇ ਵੱਲੋਂ ਜ਼ਿਮੀਂਦਾਰ ਨੂੰ ਇੱਕ ਚਿੱਠੀ ਚੌਕੀਦਾਰ ਰਾਹੀਂ ਭੇਜੀ ਜਾਂਦੀ ਹੈ ਕਿ ਸਾਰੇ ਜ਼ਮੀਨਦਾਰ ਮਿਣਤੀ ਕਰਨ ਵੇਲੇ ਇਕੱਠੇ ਹੋਣ ਤੇ ਉਹਨਾਂ ਕਿਹਾ ਕਿ ਜੇਕਰ ਪਰਿਵਾਰ ਨੂੰ ਲੱਗਦਾ ਹੈ ਕਿ ਮਿਣਤੀ ਸਹੀ ਨਹੀਂ ਹੋਈ ਤਾਂ ਉਹ ਦੁਬਾਰਾ ਕਰਾ ਸਕਦੇ ਹਨ ਤੇ ਜਿੰਨੀ ਵਾਰ ਤਹਿਸੀਲਦਾਰ ਸਾਹਿਬ ਸਾਨੂੰ ਕਹਿਣਗੇ ਅਸੀਂ ਜਾ ਕੇ ਦੁਬਾਰਾ ਮਿਣਤੀ ਕਰਾਂਗੇ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Kulwinder Singh bhatia ਨੇ। ਰਿਪੋਰਟ ਦੀਵਾਨੀਵਾਲ ਬਟਾਲਾ ਦੀ ਹੈ। ਤੁਸੀਂ ਦੇਖਦੇ ਪਏ ਹੋ ਇਹ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ। ਆਓ ਗੱਲਬਾਤ ਕਰ ਲੈਂਦੇ ਆ ਕੀ ਕਹਿੰਦੇ ਨੇ।
ਇਹ ਸਰ ਇਸ ਤਰ੍ਹਾਂ ਹੋਇਆ ਵੀ ਮੈਂ ਘਰ ਨਹੀਂ ਹੈਗਾ, ਮੈਂ ਗਿਆ ਮਤਲਬ ਦਿੱਲੀ, ਤੇ ਇਹਨਾਂ ਨੇ ਮਗਰੋਂ ਵੱਟ ਪਾਈ ਹੈ ਪਹਿਲੋਂ, ਤੇ ਵੱਟ ਪਾਉਂਦਿਆਂ ਸਾਰ ਹੀ ਇਹਨਾਂ ਨੇ ਮਿੱਟੀ ਪਾਉਣੀ ਸ਼ੁਰੂ ਕਰਤੀ ਹੈ। ਤੇ ਜਿੰਨੇ ਦਿਨਾਂ ਨੂੰ ਮੈਂ ਵਾਪਸ ਆਇਆ ਵਾਂ, ਉਹਨੇ ਦਿਨਾਂ ਨੂੰ ਮਤਲਬ ਇਹਨਾਂ ਨੇ ਕੱਲ ਪੈਲੀ ਪੁਲੀ ਵਾਹਤੀ ਹੈ, ਪਰਸੋਂ ਮੈਂ ਆਇਆ ਵਾਂ ਅੱਜ, ਤੇ ਇਹਨਾਂ ਪੈਲੀ ਪੁਲੀ ਆਉਂਦੇ ਨੂੰ ਵਾਹਤੀ ਹੈ। ਤੇ ਮਤਲਬ ਇਹਨਾਂ ਜੋ ਵੀ ਪਹਿਲਾਂ ਵੀ ਖੱਡਿਆਂ ਖੁੱਡਿਆਂ ਦੇ ਪੈਸੇ ਖਾਦੇ ਆ, ਜੋ ਵੀ ਮਤਲਬ ਆਲੇ ਦੁਆਲੇ ਦਾ ਕੋਠੀਆਂ ਪਈਆਂ ਨੇ, ਨਜਾਇਜ਼ ਪਈਆਂ ਨੇ, ਛੱਪੜ ਦੇ ਵਿੱਚ ਪਈਆਂ ਨੇ, ਉਹ ਵੀ ਇਹਨੇ ਪੈਸੇ ਆਪ ਖਾਦੇ ਆ ਪਲਾਟਾਂ ਦੇ। ਤੇ ਜੋ ਆ ਪਿੱਛੇ ਥਾਂ ਵਾ, ਇਹ ਵੀ ਕੋਈ ਮਤਲਬ ਅਹ, ਇਹਨਾਂ ਨੇ ਪੈਸੇ ਨਹੀਂ ਦਿੱਤੇ, ਜੋ ਬ- ਬਜ਼ੁਰਗ ਸੀ ਉਹਦੇ ਨਾਲ ਧੱਕਾ ਕੀਤਾ ਗਿਆ। ਸਰ, ਅਸੀਂ ਤੇ ਮਤਲਬ ਇਹੋ ਕਹਿਣਾ ਚਾਹੁੰਦੇ ਆ ਵੀ ਭਗਵੰਤ ਮਾਨ ਜੀ, ਅਸੀਂ ਤੁਹਾਨੂੰ ਵੋਟਾਂ ਪਾਈਆਂ ਨੇ ਤੇ ਸਾਡੇ ਨਾਲ ਨਜਾਇਜ਼ ਧੱਕਾ ਹੋ ਰਿਹਾ। ਤੇ ਮਤਲਬ ਇਹਨਾਂ ਨੇ ਸਾਡੀ ਗੈਰ ਹਾਜ਼ਰੀ ਦੇ ਵਿੱਚ ਵੱਟਾਂ ਪਾ ਕੇ, ਮਿੱਟੀ ਪਾ ਕੇ ਤੇ ਕਬਜ਼ਾ ਕੀਤਾ ਨਜਾਇਜ਼। ਤੇ ਹੋਰ ਜੋ ਵੀ ਆਲੇ ਦੁਆਲੇ ਦੇ ਛੱਪੜ ਨੇ, ਉਹਨਾਂ ਵਿੱਚ ਇਹਨਾਂ ਕੋਠੀਆਂ ਪਵਾ ਕੇ ਤੇ ਪੈਸੇ ਲਏ ਨੇ। ਤੇ ਜੋ ਪਰਲੇ ਬੰਨੇ ਪਿੰਡ ਦੇ ਛੱਪੜ ਆ, ਉਹ ਵੀ ਪੂਰਿਆ ਗਿਆ, ਉਹ ਵੀ ਕਿਸੇ ਨੇ ਕਢਾਇਆ ਨਹੀਂ ਹੈਗਾ। ਜੋ ਸਾਡੇ ਵੱਲ ਦਾ ਛੱਪੜ ਵਾ, ਉਹ ਕਢਾਇਆ ਗਿਆ ਵਾ, ਹੋਰ ਕਿਸੇ ਦਾ ਕਢਾਇਆ ਨਹੀਂ ਗਿਆ ਹੈਗਾ। ਸਾਡੇ ਨਾਲ ਧੱਕਾ ਕੀਤਾ ਗਿਆ ਵਾ। ਤੇ ਮੇਰਾ ਡੈਡੀ ਸਿਰ ਤੇ ਨਹੀਂ ਹੈਗਾ, ਤੇ ਜਦੋਂ ਤੱਕ ਮੇਰਾ ਡੈਡੀ ਸੀ ਉਦੋਂ ਤੱਕ ਕੋਈ ਗੱਲਬਾਤ ਨਹੀਂ ਹੋਈ, ਤੇ ਹੁਣ ਇਹ ਸਾਡੇ ਨਾਲ ਧੱਕਾ ਕਰ ਰਹੇ ਨੇ।
ਕੀ ਮੰਗ ਹੈ ਤੁਹਾਡੀ?
ਸਾਨੂੰ ਇਨਸਾਫ ਚਾਹੀਦਾ।
ਹਾਂ, ਦੱਸੋ।
ਕਮਲਜੀਤ ਕੌਰ।
ਕੀ ਮਸਲਾ ਕੀ ਅੱਜ ਦਾ ਪੰਚਾਇਤ ਇਕੱਠੀ ਕੀਤੀ ਗਈ?
ਮਸ ਪੰਚਾਇਤ ਇਸ ਕਰਕੇ ਇਕੱਠੀ ਕੀਤੀ, ਸਾਡੇ ਨਾਲ ਧੱਕਾ ਹੋਣ ਡਿਆ।
ਕੀ
ਸਾਡੀ ਪੈਲੀ ਦੇ ਵਿੱਚ ਨਜਾਇਜ਼ ਇਹਨਾਂ ਮਿੱਟੀ ਪਾਈ ਆ। ਸਾਨੂੰ ਸੱਦੇ ਤੋਂ ਬਗੈਰ ਇਹਨਾਂ ਨੇ ਵੱਟ ਪਾਈ ਆ।
ਕਿਹਨਾਂ ਨੇ?
ਸਰਪੰਚ ਨੇ।
ਹੂੰ।
ਇੱਕ ਕਵੀ ਆ, ਇੱਕ ਮਿੰਟਾ ਵਾ।
ਠੀਕ ਹੈ।
ਇਹ ਜਿਹੜੇ ਖਾਸ ਬੰਦੇ, ਇਹਨਾਂ ਨੇ ਕਹਿ ਕੇ ਵੱਟ ਪਵਾਈ ਆ।
ਇਹ ਕੋਈ ਮਿੰਤੀ ਵੀ ਹੋਈ?
ਇਹਨਾਂ ਸਾਨੂੰ ਸੱਦਿਆ ਵੀ ਨਹੀਂ ਆ।
ਮਿੰਤੀ ਹੋਈ?
ਕੋਈ ਮਿੰਤੀ ਨਹੀਂ ਹੋਈ। ਪਟਵਾਰੀ ਆਇਆ, ਉਹਨੇ ਮਾੜੀ ਜਿਹੀ ਉਧਰੋਂ ਲੀਕ ਐ ਨੂੰ ਮਾਰੀ ਆ ਤੇ ਇਧਰੋਂ ਐ ਨੂੰ ਮਾਰੀ ਆ। ਪਹਿਲਾਂ ਵਾਟੇ ਨਾਲ ਇੱਥੇ ਪਾਈ ਆ, ਦੂਜੀ ਵਾਰੀ ਵਾਟੇ ਨਾਲ ਗਾਂਹ ਕਰਤੀ ਆ ਮਾਸਾ। ਕੀ ਗੱਲ, ਇਹਨਾਂ ਦੇ ਪਿਓ ਦਾ ਥਾਂ ਵਾ? ਇਹਨਾਂ ਨੂੰ ਥੋੜਾ ਬਹੁਤਾ ਸਮਝਣਾ ਚਾਹੀਦਾ, ਮੈਂ ਆਪਣੇ ਬੱਚੇ ਕਿੱਥੇ ਖੜਨੇ ਆ, ਮੈਂ ਕਿੱਥੇ ਰੋਟੀ ਖਾਣੀ ਆ।
ਪਟਵਾ- ਔਰ ਗੁਰਦੌਰ ਵੱਲੋਂ ਤੇ ਪਟਵਾਰੀ ਨੂੰ ਤੁਹਾਨੂੰ ਕੋਈ ਸੁਨਾ ਦਿੱਤਾ ਗਿਆ ਕੋਈ?
ਕੁਛ ਨਹੀਂ ਦਿੱਤਾ ਗਿਆ। ਇੱਥੋਂ ਤੱਕ ਮੇਰੇ ਘਰ ਦਾ ਕਿਸੇ ਨੇ ਬੂਹਾ ਵੀ ਟੱਪਿਆ, ਮੈਨੂੰ ਇੱਕ ਵਾਰੀ ਤਲਾਹ ਤੇ ਦਿੰਦੇ ਵੀ ਆ ਤੇਰੀ ਪੈਲੀ ਚ ਆਪਾਂ ਮਿੰਤੀ ਕਰਨ ਲੱਗੇ ਆ। ਇਹਨਾਂ ਇੱਕ ਵਾਰੀ ਨਹੀਂ ਬੁਲਾਇਆ। ਕੀ ਗੱਲ, ਮੇਰੇ ਘਰ ਬੱਚੇ ਨਹੀਂ ਹੈਗੇ? ਉਹਨਾਂ ਨਹੀਂ ਖਾਣੀ? ਇਹਦੀਆਂ ਜ਼ਿਆਦਾ ਕੁੜੀਆਂ ਖਾਣ ਵਾਲੀਆਂ ਨੇ, ਇਹਨੂੰ ਜ਼ਿਆਦਾ ਪਤਾ ਵੀ ਆਪਾਂ ਖਾਣਾ ਵਾ। ਸਾਨੂੰ ਵੀ ਲੋੜ ਆ, ਮੇਰਾ ਇੱਕ ਕੱਲਾ ਕੱਲਾ ਪੋਤਾ, ਮੈਨੂੰ ਵੀ ਉਹਦੇ ਵਾਸਤੇ ਲੋੜ ਆ ਸਭ ਕੁਝ। ਇਹ ਨਹੀਂ ਸਾਰਾ ਪਿੰਡ ਰਲ ਕੇ ਮੇਰੇ ਨਾਲ ਧੱਕਾ ਕਰੇ। ਮੈਂ ਬੋਲਣ ਨਹੀਂ ਡਈ ਤੇ ਸਾਰਾ ਧੱਕਾ ਕਰਨਗੇ।
ਇਹ ਜ਼ਮੀਨ ਨੰਬਰ ਹੀ ਤੁਹਾਡੀ?
ਜ਼ਮੀਨ ਸਾਡੀ ਨੰਬਰੀ ਆ।
ਇਹ ਤੱਕ
ਜੇ ਛੱਪੜ 'ਚ ਵੀ ਆਉਂਦੀ ਆ, ਆ ਸਭ ਕੋਠੀਆਂ ਛੱਪੜ ਦੀਆਂ ਨੇ, ਇਹ ਸਭ ਨਿਕਲਣੀਆਂ।
ਹੂੰ।
ਜੇ ਮੇਰਾ ਨਿਕਲੂਗਾ ਤੇ ਮੈਂ ਚਾਰ ਚੁਫੇਰੇ ਕਢਾਵਾਂਗੀ। ਮੈਂ ਕਿਸੇ ਨੂੰ ਘਰ ਦੇ ਵਿੱਚ ਮੰਜੀ ਡਾਉਣ ਜੋਗਾ ਥਾਂ ਨਹੀਂ ਰਹਿਣ ਦੇਣਾ।
ਇਹਦੀ ਕੋਈ ਸ਼ਿਕਾਇਤ ਹੋਈ ਤੁਹਾਡੀ?
ਕੋਈ ਸ਼ਿਕਾਇਤ ਨਹੀਂ ਸਾਡੇ ਨਾਲ।
ਨਹੀਂ, ਉੱਥੇ ਕੀਤੀ ਪਟਵਾਰੀ ਨੇ ਕੋਈ ਸ਼ਿਕਾਇਤ ਆਪਣਾ?
ਮੈਂ ਪਟਵਾਰੀ ਕੋ ਗਈ ਆ, ਪਟਵਾਰੀ ਨੂੰ ਮੈਂ ਕਿਹਾ ਵਾ ਵੀ ਕੌਣ ਗਿਆ ਉੱਥੇ ਮਿੰਤੀ ਕਰਨ? ਉਹ ਕਹਿੰਦਾ ਕਿ ਦੂਜਾ ਬੰਦਾ ਗਿਆ ਵਾ। ਮੈਂ ਕਿਹਾ ਦੂਜੇ ਦਾ ਮੈਨੂੰ ਨਾਂ ਦੱਸ। ਕਹਿੰਦਾ ਮੈਨੂੰ ਪਤਾ ਹੀ ਨਹੀਂ ਕੌਣ ਗਿਆ ਵਾ, ਮੁੱਕਰ ਗਿਆ।
ਕੀ ਨਾਲ
ਪਟਵਾਰੀ ਦਾ ਨਾਂ ਨਹੀਂ ਮੈਨੂੰ ਪਤਾ।
ਕੀ ਮੰਗ ਹੈ ਤੁਹਾਡੀ?
ਮੇਰੀ ਮੰਗ ਇਹੀ ਹੈ ਕਿ ਸਾਨੂੰ ਇਨਸਾਫ ਦਿੱਤਾ ਜਾਏ। ਜਿਹੜਾ ਸਾਡੇ ਨਾਲ ਧੱਕਾ ਹੋਣ ਡਿਆ, ਧੱਕਾ ਸਾਡੇ ਨਾਲ ਨਾ ਹੋਏ।
ਮਹਿੰਦਰ ਸਿੰਘ।
ਸਾਬਕਾ ਮੈਂਬਰ ਹੈ।
ਹਾਂਜੀ।
ਅਸੀਂ ਜਾਣਦੇ ਹਾਂ ਵੀ ਇਹਨਾਂ ਗਰੀਬਾਂ ਨੇ ਪੱਧਰੀ ਪੁੱਧਰੀ ਕੀਤੀ ਸੀ, ਜੇ ਤੇ ਇਹਨਾਂ ਦੇ ਪੈਲੀ ਦਾ ਆਉਂਦਾ ਵਾ ਨੰਬਰ ਉੱਥੋਂ ਦੀ ਗਾਂਹ ਜਿੱਥੋਂ ਦੀ ਵੀ ਆਏ, ਉਹ ਇਹਨਾਂ ਨਾਲ ਇਨਸਾਫ ਹੋਣਾ ਚਾਹੀਦਾ।
ਜੀ।
ਹਾਂ, ਜਿੰਨੀ ਇਹਨਾਂ ਦੀ ਪੈਲੀ ਆ।
ਤੇ ਜੇ ਬਾਅਦ ਚ
ਉਹ ਅਸੀਂ ਜਿੱਥੇ ਜਾਣਦੇ ਅਸੀਂ ਇਹਨਾਂ ਦੇ ਨਾਲ ਉੱਥੇ ਗਵਾਹੀ ਦਾਂਗੇ। ਮਤਲਬ ਤੇ ਇਹ ਆ ਵੀ ਸਾਰੇ ਜਿੰਨੇ ਬੰਦੇ ਹੁੰਦੇ ਨੇ ਨਾ ਮੋਹਤਬਰ, ਉਹਨਾਂ ਦੇ ਵੀ ਜ਼ਰੂਰੀ ਆ, ਪਰ ਜਿਹਦੀ ਪੈਲੀ ਆ ਉਹਨੂੰ ਪਹਿਲਾਂ ਬੁਲਾਉਣਾ ਚਾਹੀਦਾ।
ਇਹਨਾਂ ਨੇ ਕਿਸੇ ਨੂੰ ਨਹੀਂ ਬੁਲਾਇਆ?
ਮੇਰੇ ਖਿਆਲ ਨਹੀਂ ਬੁਲਾਇਆ ਇਹਨਾਂ ਨੂੰ।
ਇਹਨਾਂ ਦਾ ਧੱਕਾ ਬਾਕੀ ਹੋਇਆ।
ਹਾਂਜੀ ਹਾਂਜੀ ਹਾਂ।
ਬਲਵਿੰਦਰ ਸਿੰਘ, ਸਾਬਕਾ ਸਰਪੰਚ ਦਾ ਪਤੀ,
ਠੀਕ ਹੈ ਜੀ। ਸਰ, ਆਹ ਜਿੱਦਾਂ ਧੱਕਾ ਹੋ ਰਿਹਾ।
ਦੀਵਾਨੀਵਾਲ ਕਲਾਂ।
ਹੂੰ।
ਬਿਆਨ ਕਰਦਾ ਵੀ ਇਹ ਗਲਤੀ ਸ਼ੁਰੂ ਹੁੰਦੀ ਹੈ ਬਟਾਲੇ ਤੋਂ। ਇਹ ਗਲਤੀ ਹੈ ਤਹਿਸੀਲਦਾਰ ਸਾਹਿਬ ਦੀ, ਕਿਉਂਕਿ ਜਦੋਂ ਉਹਦੇ ਕੋਲ ਦਰਖਾਸਤ ਗਈ ਹੈ ਨਿਸ਼ਾਨਦੇਹੀ ਦੀ, ਤਹਿਸੀਲਦਾਰ ਸਾਹਿਬ ਨੇ ਮਾਰਕ ਕਰ ਦਿੱਤੀ ਕਿ ਨਿਸ਼ਾਨਦੇਹੀ ਹੋਣੀ ਚਾਹੀਦੀ ਹੈ। ਉਹਦੀ ਗਲਤੀ ਹੈ ਵੀ ਉਹਨੇ ਪਰਵਾਨੇ ਕਿਉਂ ਨਹੀਂ, ਜਿਹੜੇ ਨਾਲ ਦੇ ਜ਼ਿਮੀਂਦਾਰ ਨੇ, ਛੱਪੜ ਦੇ ਨਾਲ ਨਾਲ ਦੇ ਜ਼ਿਮੀਂਦਾਰ ਨੇ, ਉਹਨਾਂ ਨੂੰ ਪਰਵਾਨਾ ਕਿਉਂ ਨਹੀਂ ਭੇਜਿਆ ਵੀ ਇੰਨੀ ਤਰੀਕ ਨੂੰ ਤੁਹਾਡੀ ਮਤਲਬ ਜ਼ਮੀਨ ਨਾਲ ਲੱਗਦੀ ਹੈ ਛੱਪੜ ਦੇ ਤੇ ਤੁਸੀਂ ਉੱਥੇ ਹਾਜ਼ਰ ਰਹਿਣਾ, ਇੰਨੀ ਤਰੀਕ ਨੂੰ ਤੁਹਾਡੀ ਨਿਸ਼ਾਨਦੇਹੀ ਹੋਣੀ ਹੈ। ਉਹਨੇ ਮਤਲਬ ਪਰਵਾਨਾ ਇਹਨਾਂ ਨੂੰ ਨਹੀਂ ਭੇਜਿਆ। ਗਰਦੌਰ ਪਟਵਾਰੀ ਜਿਹੜਾ ਵਾ, ਉਹਨਾਂ ਨੇ ਵੀ ਨਹੀਂ ਇਹਨਾਂ ਨੂੰ ਪਰਵਾਨੇ ਭੇਜੇ, ਨਹੀਂ ਇਤਲਾਹ ਦਿੱਤੀ। ਨਹੀਂ ਨਾ ਇਤਲਾਹ ਦੇਣ ਕਰਕੇ ਇਹ ਮਸਲਾ ਜਿਹੜਾ ਇਹ ਵੱਧ ਗਿਆ। ਜੇ ਇਤਲਾਹ ਦਿੱਤੀ ਹੁੰਦੀ, ਆਹ ਜਿਹੜੀ ਅੱਜ ਅਸੀਂ ਇਕੱਠੇ ਹੋਏ ਆ, ਇਹ ਲੋੜ ਨਹੀਂ ਸੀ ਪੈਣੀ। ਬਾਕੀ ਕੋ ਆਵੇ ਨਾ ਆਵੇ, ਪੰਚਾਇਤ ਹੁੰਦੀ ਹੈ ਤੇ ਜਾਂ ਗਰਦੌਰ ਪਟਵਾਰੀ ਹੁੰਦਾ। ਮੇਨ ਜਿਨ੍ਹਾਂ ਦੀ ਜ਼ਮੀਨ ਨਾਲ ਲੱਗਦੀ ਆ ਉਹ ਹੁੰਦੇ ਨੇ, ਬਾਕੀ ਜਿੰਨੇ ਆ ਜਾਣ ਆ ਜਾਣ, ਨਾ ਆਉਣ ਤੇ ਨਾ ਆਉਣ।
ਤਰਲੋਕ ਸਿੰਘ ਹੈ ਜੀ।
ਤਰਲੋਕ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਜਿੱਦਾਂ ਇਹ ਪਰਿਵਾਰ ਨਾਲ ਧੱਕਾ ਹੋਇਆ?
ਇਹ ਤੇ ਸਾਰੇ ਸਰ ਵੇਖੋ ਜੀ, ਪੰਜਾਹ ਸਾਲ ਹੋ ਚੱਲੇ ਮੇਰੇ ਹਿਸਾਬ ਨਾਲ, ਪੰਜਾਹਾਂ ਤੋਂ ਵੀ ਸ਼ਾਇਦ ਹੋ ਸਕਦਾ ਵੱਧ ਹੋ ਗਏ ਹੋਣਾ ਜਾਂ ਥਾਂ ਨੂੰ ਵਗਦੇ ਨੇ। ਉਦੋਂ ਪਹਿਲਾਂ ਇਹਦੀ ਮੌਜੂਦਗੀ ਸਰਪੰਚ ਦੀ ਤੋਂ ਪਹਿਲਾਂ ਦੋ ਸਰਪੰਚ ਰਹਿ ਚੁੱਕੇ ਨੇ, ਕਈ ਪਹਿਲਾਂ ਵੀ ਸਰਕਾਰਾਂ ਰਹਿ ਚੁੱਕੀਆਂ ਨੇ, ਲੇਕਿਨ ਕਿਸੇ ਨੇ ਇਹਨਾਂ ਦਾ ਥਾਂ ਨਹੀਂ ਕਢਾਇਆ ਹੈਗਾ।
ਹੂੰ। ਹੂੰ।
ਜੋ ਇਹਨਾਂ ਦਾ ਥਾਂ ਬਣਦਾ ਕਾਗਜ਼ਾਂ ਦੇ ਵਿੱਚ, ਉਹ ਤਹਿਸੀਲਦਾਰ ਨੂੰ ਮੇਰੀ ਇੱਕ ਬੇਨਤੀ ਹੈ ਵੀ ਉਹ ਇਹਨਾਂ ਦਾ ਥਾਂ ਪੂਰਾ ਕਰਕੇ ਦੇਵੇ।
ਹੂੰ।
ਜਿੰਨਾ ਵੀ ਇਹਨਾਂ ਦੇ ਮਾਤਾ ਪਿਤਾ, ਤਿੰਨ ਭਰਾ ਨੇ ਇਹਨਾਂ ਦੇ ਡੈਡੀ, ਉਹਨਾਂ ਤਿੰਨਾਂ ਦਾ ਥਾਂ ਪੂਰਾ ਕੀਤਾ ਜਾਵੇ ਜਿੰਨੀ ਵੀ ਪੈਲੀ ਬੋਲਦੀ ਹੈ।
ਹੂੰ।
ਉਸ ਤੋਂ ਬਾਅਦ ਅੱਗੇ ਛੱਪੜ ਦੀ ਮਿੰਤੀ ਕਰ ਵੀ ਕਿੱਥੇ ਨਿਕਲਣ ਡਿਆ ਛੱਪੜ। ਇਹਨਾਂ ਨੇ ਆ ਕੇ ਸਾਰੇ ਸਾਰੇ ਉਹ ਬੰਦੇ ਤੁਹਾਨੂੰ ਦਿਖਾਲੇ ਨੇ, ਮੇਰੇ ਸਾਲੇ ਦੋਵੇਂ ਮੰਜੀ ਤੇ ਪਏ ਨੇ, ਕੋਈ ਬੰਦਾ ਕੂਣ ਜੋਗਾ ਨਹੀਂ, ਅੱਗੇ ਖੜਨ ਜੋਗਾ ਨਹੀਂ ਹੈਗਾ। ਇਹ ਮੁੰਡੇ ਨੂੰ ਧਮਕੀ ਦਿੱਤੀ ਗਈ ਵੀ ਤੇਰੇ ਤੇ ਅੱਧਾ ਕਿਲੋ ਸਮਾਨ ਪਾਇਆ ਜਾਏਗਾ ਤੇ ਤੈਨੂੰ ਅੰਦਰ ਘਲਾਇਆ ਜਾਏਗਾ। ਬਹੁਤ ਜ਼ਿਆਦਾ ਧੱਕਾ ਇਹ ਇਹ ਗਲਤ ਵਾ, ਨਜਾਇਜ਼ ਆ। ਪਹਿਲਾਂ ਵੀ ਇਦਾਂ ਹੀ ਇਹਨਾਂ ਨੇ ਪਰਚੇ ਦੋ ਤਿੰਨ ਕਰਾਏ ਨੇ, ਉਹ ਗਲਤ ਕਰਾਏ ਨੇ ਇਹਨਾਂ ਨੇ।
ਇਹ ਨਹੀਂ ਹੈ ਕਿ ਸਰਕਾਰਾਂ ਨਹੀਂ ਚੇਂਜ ਹੁੰਦੀਆਂ, ਸਰਕਾਰਾਂ ਵੀ ਚੇਂਜ ਹੁੰਦੀਆਂ ਨੇ, ਪਰ ਮੇਰੀ ਸੀਐਮ ਸਾਹਿਬ ਨੂੰ ਇੱਕ ਬੇਨਤੀ ਹੈ ਕਿ ਆਮ ਬੰਦਿਆਂ ਨੇ ਵੋਟਾਂ ਤੁਹਾਨੂੰ ਪਾਈਆਂ ਨੇ, ਅਸੀਂ ਵੀ ਵੋਟਾਂ ਪਾਈਆਂ। ਸ਼ਹਿਰੀ ਐਮਐਲਏ ਸਾਹਿਬ ਬਟਾਲਾ ਜੀ, ਤੁਸੀਂ ਮੈਨੂੰ ਜਾਣਦੇ ਹੋ ਚੰਗੀ ਤਰ੍ਹਾਂ। ਮੈਂ ਆਪ ਜੀ ਦੇ ਘਰ ਜਾ ਕੇ ਆਪ ਨੂੰ ਬੋਲਿਆ ਕਿ ਯਾਰ ਕਿ ਕਿਹੜੀ ਪੋਸਟ ਤੇ ਖਲੋਣਾ, ਤੇ ਤੁਸੀਂ ਕਿਹਾ ਵੀ ਤੁਸੀਂ ਦੱਸੋ, ਤੇ ਮੈਂ ਕਿਹਾ ਯਾਰ ਕਿ ਐਮਐਲਏ ਤੇ ਖਲੋ ਜੀ, ਤੈਨੂੰ ਹਰਾਉਣ ਵਾਲਾ ਕੋਈ ਨਹੀਂ ਹੈਗਾ। ਉਦੋਂ ਤੋਂ ਸ਼ਹਿਰੀ ਸਾਹਿਬ, ਮੇਰੀ ਐਮਐਲਏ ਨੂੰ ਇਹ ਬੇਨਤੀ ਹੈ ਵੀ ਆਹ ਜਿਹੜਾ ਪਰਿਵਾਰ ਨਾਲ ਇੱਕ ਧੱਕਾ ਹੋ ਰਿਹਾ, ਤੈਨੂੰ ਵੋਟਾਂ ਪਾਈਆਂ ਪਰਿਵਾਰ ਨੇ ਤੇ ਇਹਨਾਂ ਨਾਲ ਸਾਰੇ ਸਾਰੇ ਇਹ ਧੱਕਾ ਕਰ ਰਹੇ ਨੇ, ਇਹ ਮੈਂ ਗਲਤ ਕਹਿੰਦਾ ਇਸ ਚੀਜ਼ ਨੂੰ, ਇਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਸੁਖਵਿੰਦਰ ਸਿੰਘ ਦਾ ਨਾਮ।
ਇਸ
ਇਹ ਸਰ ਚੌਦਾਂ ਕਨਾਲਾਂ ਹੈ ਗਰਾਊਂਡ ਇਹਦੀ, ਜਿਹੜਾ ਨਕਸ਼ੇ 'ਚ ਜਿਹੜਾ ਕਾਗਜ਼ੀ ਆ ਚੌਦਾਂ ਕਨਾਲ ਹੈ।
ਜੀ ਜੀ ਇੱਕ
ਹਾਂਜੀ, ਨਿਸ਼ਾਨਦਾਹੀ ਕਰਾਈ ਆ ਬਕਾਇਦਾ, ਆਪਾਂ ਪੰਚਾਇਤ ਵੱਲੋਂ ਮਤਾ ਪਾ ਕੇ ਬੀਡੀਪੀ ਦਫ਼ਤਰ ਆਪਾਂ ਦੇ ਕੇ ਉਹਦੀ ਤਹਿਸੀਲਦਾਰ ਸਾਹਿਬ ਨੂੰ ਚਿੱਠੀ ਕੱਢੀ ਆ, ਬੀਡੀਪੀਓ ਸਾਹਿਬ ਨੂੰ ਕੱਢੀ ਆ, ਉਹਨਾਂ ਨੇ ਗਾਂਹ ਉਹ ਆਪਾਂ ਉਹਦੇ ਨਿਸ਼ਾਨਦਾਹੀ ਲੈ ਕੇ ਤੇ ਜਿੰਨਾ ਛੱਪੜ ਆਉਂਦਾ ਸੀਗਾ ਅਸੀਂ ਉਸ ਹਿਸਾਬ ਨਾਲ ਮਿੱਟੀ ਕੱਢੀ ਉਹਦੀ।
ਇਹ ਨਿਸ਼ਾਨਦੇਹੀ ਦੇ ਵਿੱਚ ਕਿਹੜਾ ਕਿਹੜਾ ਬੰਦਾ ਆਇਆ ਸੀ ਇੱਥੇ? ਕਿਹੜਾ ਆਇਆ ਸੀ ਅਫਸਰ?
ਅਫਸਰ ਪਟਵਾਰੀ ਗਰਦੌਰ ਆਏ ਸੀਗੇ, ਸੈਕਟਰੀ ਸਾਹਿਬ ਆਏ ਸੀ, ਭੇਜੇ ਇਹਨਾਂ ਦੇ ਘਰ ਜੰਦਰੇ ਵੱਜੇ ਜਿਨ੍ਹਾਂ ਦੀ ਜ਼ਮੀਨ ਸੀ।
ਜੀ ਜੀ।
ਹਾਂਜੀ, ਦੋ ਤਿੰਨ ਵਾਰੀ ਆਪਾਂ ਗਏ ਇਹਨਾਂ ਦੇ। ਇਹ ਸਿੱਧੀ ਗੱਲ ਹੈ ਕੋਈ ਨਸ਼ਾ ਤਸਕਰ ਹੈਗੇ ਨੇ, ਇਹ ਆਪ ਘਰੋਂ ਫਰਾਰ ਹੀ ਰਹਿੰਦੇ ਨੇ, ਜੰਦਰੇ ਵੱਜੇ ਇਹ। ਆਪਾਂ ਇਹ ਨਿਸ਼ਾਨਦੇਹੀ ਕਰਾਈ ਸੀਗੇ ਤੇ ਨਿਸ਼ਾਈ ਨਿਸ਼ਾਨਦੇਹੀ ਕਰਾਉਣ ਤੋਂ ਬਾਅਦ ਇਹਨਾਂ ਨੂੰ ਮੈਂ ਹਫ਼ਤੇ ਦਾ ਟਾਈਮ ਦਿੱਤਾ। ਇਹ ਮੇਰੇ ਕੋਲ ਆਏ ਨੇ ਤੇ ਵੀ ਸਾਡੇ ਨਾਲ ਆਹ ਗੱਲ ਹੈ ਵੀ ਤੁਸੀਂ ਮਿੱਟੀ ਕਢਾ ਰਹੇ ਆ, ਕਿਹਾ ਤੁਹਾਨੂੰ ਹਫ਼ਤੇ ਦਾ ਟਾਈਮ ਦਿੰਦੇ ਹਾਂ, ਪਟਵਾਰੀ ਕਰੋ ਤਾਂ ਆਪਣਾ ਤੁਸੀਂ ਆਪਣੀ ਤਸੱਲੀ ਕਰਾ ਲਓ। ਤੁਹਾਡਾ ਜਿਹੜਾ ਜਗ੍ਹਾ ਬਣਦੀ ਸਾਡੀ ਤੁਹਾਡੀ ਜ਼ਮੀਨ ਆਪਣੀ ਆ, ਤੁਸੀਂ ਆਪਣੇ ਉਹਦੇ ਨੰਬਰ ਲੈ ਕੇ ਨਿਸ਼ਾਨਦੇਹੀ ਲੈ ਲਓ ਤੇ ਜਿੱਥੇ ਵੀ ਆਖੋਗੇ ਆਪਾਂ ਤੁਹਾਡੇ ਨਾਲ ਸਹਿਮਤ ਆ। ਤੇ ਇਹ ਤੇ ਸਬੂਤ ਦੇਣ ਨਾ ਆਏ, ਜਿਹੜਾ ਅੱਗੇ ਵੀ ਇਹਨਾਂ ਦੇ ਪਰਚੀ ਨੇ ਕਿ ਉਹ ਆਪਾਂ ਕਰਵਾਏ ਨੇ ਇਹਨਾਂ ਤੇ ਇਸ ਤਰ੍ਹਾਂ, ਤੇ ਇਹ ਤਾਂ ਗਲਤ ਗੱਲ ਆ ਨਾ। ਜਾਂ ਤੇ ਮੈਂ ਇਹਨਾਂ ਨੂੰ ਫੋਨ ਤੇ ਹੀ ਮੇਰੇ ਨਾਲ ਗੱਲ ਹੋਈ ਇਹਨਾਂ ਨਾਲ, ਇਹ ਗੱਲ ਮੈਨੂੰ ਇਹਨਾਂ ਬੋਲੀ ਆ। ਮੈਂ ਕਿਹਾ ਵੀ ਮੈਂ ਹੁਣੇ ਬੰਦੇ ਦਸ ਵੀਹ ਲੈ ਕੇ ਆਉਣਾ ਤੇ ਉਹ ਬੰਦਾ ਨਾਲ ਲੈ ਕੇ ਆਓ, ਆਪਾਂ ਬੈਠ ਕੇ ਗੱਲ ਕਰਦੇ ਹਾਂ ਵੀ ਕਿੰਨੀ ਇਹ ਗੱਲ ਕੀਤੀ ਆ। ਇਹ ਬੇਬੁਨਿਆਦ ਆ, ਗਲਤ ਗੱਲਾਂ ਨੇ।
ਜਿਸ ਤਰ੍ਹਾਂ ਉਹ ਤੁਹਾਡੀ ਸ਼ਿਕਾਇਤਾਂ ਕਰਦੇ ਜੇ ਦੁਬਾਰਾ ਮਿੰਤੀ ਹੋ ਕੇ ਕਰਵਾ ਸਕਦੇ ਹੋ ਤੁਸੀਂ?
ਨਹੀਂ ਕਰਾਉਣ ਮਿੰਤੀ, ਕੋਈ ਚੱਕਰ ਨਹੀਂ, ਆਪਣੀ ਪੈਲੀ ਆਪਣੀ ਪੈਲੀ ਪੂਰੀ ਕਰਨ।
ਤੁਸੀਂ ਸਹਿਮਤ ਹੋ ਇਸ ਚੀਜ਼
ਉਹ ਨਿਸ਼ਾਨਦੇਹੀ ਕਰਾਈ ਆਪਾਂ, ਵਿਹਲੀਆਂ ਪੈਲੀਆਂ ਸੀਗੀ, ਕੋਈ ਫਸਲ ਨਹੀਂ ਆਪਾਂ ਹੁਣ ਵਿੱਚ ਹੈਗੀ, ਅਸੀਂ ਕੋਈ ਫਸਲ ਦਾ ਨੁਕਸਾਨ ਕਿਸੇ ਦਾ ਨਹੀਂ ਕੀਤਾ।
ਤੇ ਤੁਹਾਡੇ ਜੇ ਆਰੋਪ ਲਾਏ ਜਾ ਰਹੇ ਝੂਠੇ ਸਰ?
ਬਿਲਕੁਲ ਬੇਬੁਨਿਆਦ ਹੈ।
ਕੀ ਮੰਗ ਹੈ ਤੁਹਾਡੀ?
ਮੰਗ ਇਹ ਵੀ ਇਨਸਾਫ ਹੋਏ ਸਾਨੂੰ। ਜਿਸ ਤਰ੍ਹਾਂ ਸਾਡਾ ਚੌਦਾਂ ਕਨਾਲਾਂ ਛੱਪੜ ਆ ਹਨਾ, ਨੌ ਕਨਾਲ ਸਾਢੇ ਨੌ ਕਨਾਲ ਇਹ ਇਹ ਕਵਰ ਆ ਤੇ ਬਾਕੀ ਜ਼ਮੀਨ ਇਹਨਾਂ ਨੇ ਨਜਾਇਜ਼ ਕਬਜ਼ਾ ਕੀਤਾ ਕਾਫੀ ਚਿਰ ਤੋਂ। ਆਪਾਂ ਤਾਂ ਛੋਟੇ ਛੋਟੇ ਹੁੰਦੇ ਜਦੋਂ ਤੇ ਇਹ ਪੂਰਦੇ ਹੁੰਦੇ ਛੱਪੜ ਨੂੰ, ਤੇ ਸਾਰਾ ਨਗਰ ਹੀ ਕਹਿੰਦਾ ਸੀ ਵੀ ਛੱਪੜ ਇਹਨਾਂ ਵੱਲ ਆਉਂਦਾ, ਤੇ ਦੋਹੀਂ ਪਾਸੇ ਛੱਪੜ ਆ, ਇੱਕ ਜਿਹੜੀ ਦੂਜੇ ਬੰਨੇ ਵੀ ਆ, ਉਧਰੋਂ ਵੀ ਨਿਕਲਿਆ, ਉਹਦੇ ਦੋ ਚਾਰ ਮਰਲੇ ਥਾਂ ਨਿਕਲਿਆ। ਜਿੰਨਾ ਆਇਆ ਥਾਂ, ਜਿੰਨਾ ਜਿੱਥੇ ਜਿੱਥੇ ਆਇਆ ਨਿਸ਼ਾਨਦੇਹੀ ਉੱਥੇ ਹੀ ਆਪਾਂ ਨਿਸ਼ਾਨੀ ਲਾਈ ਆ। ਅਸੀਂ ਫਾਲਤੂ ਕੋਈ ਨਹੀਂ ਕੀਤਾ, ਕਿਉਂਕਿ ਦੋਵੇਂ ਪਾਸੇ ਜ਼ਮੀਨ ਉਹਨਾਂ ਦੀ ਪੈਂਦੀ ਆ, ਅਸੀਂ ਦੂਜੇ ਪਾਸੇ ਕਿਉਂ ਨਹੀਂ ਲਾਤੀ ਨਿਸ਼ਾਨੀ?
ਜਿੱਧਰ
ਇਹਨਾਂ ਨੂੰ ਸੈਟੀਸਫਾਈ ਕਰਨ ਵਾਸਤੇ ਦੁਬਾਰਾ ਮਿਣਤੀ ਦੇ ਵਿੱਚ ਤੁਸੀਂ ਇਹ ਦਓਗੇ ਹਿਸਾਬ?
ਹਾਂ, ਕਰਾਉਣ ਆਪਣੀ ਆਪਣੀ ਜ਼ਮੀਨ ਪੂਰੀ ਕਰਨ।
Thank you.
ਮੈਂ ਜਸਬੀਰ ਸਿੰਘ ਕਰਨ ਬੋਲ ਰਿਹਾ। ਇਹ ਛੱਪੜ ਦੀ ਨਿਸ਼ਾਨਦੇਹੀ ਆ ਪ੍ਰੋਪਰ ਚੈਨਲ ਸਾਨੂੰ ਤਹਿਸੀਲਦਾਰ ਰਾਹੀਂ ਆਈ ਹੈ ਮਾਰਕ ਹੋ ਕੇ।
ਜੀ।
ਉਹ ਤੋਂ ਪਹਿਲਾਂ ਅਸੀਂ ਇੱਕ ਚਿੱਠੀ ਕੱਢੀ ਦੀ ਆ ਜੀ ਪਿੰਡ ਵਾਲਿਆਂ ਨੂੰ ਵੀ ਜਿਹੜੇ ਨਾਲ ਲੱਗਦੇ ਨੇ ਉਹ ਮੌਕੇ ਤੇ ਹਾਜ਼ਰ ਰਹਿਣ। ਉਹ ਚਿੱਠੀ ਕੱਢੀ ਸਾਰਿਆਂ ਨੂੰ।
ਜਿਹੜਾ ਪਰਵਾਨਾ ਤੁਸੀਂ ਆਪਣੇ ਹੱਥੀਂ ਦੇ ਕੇ ਜਾਂਦੇ ਹੋ ਜਾਂ ਕਿਸੇ ਦੇ ਐਂਟਰੀ ਭੇਜਦੇ ਹੋ?
ਨਹੀਂ, ਅਸੀਂ ਚੌਕੀਦਾਰ ਨੂੰ ਦਿੰਦੇ ਹਾਂ ਜੀ।
ਪਰ ਚੌਂਕੀਦਾਰ ਵੱਲੋਂ ਉਹਨਾਂ ਕੋਲ ਪਹੁੰਚਾਇਆ ਨਹੀਂ ਗਿਆ, ਉਹਨਾਂ ਨੇ ਬਿਲਕੁਲ ਇਨਕਾਰ ਕਰਤਾ, ਤੁਹਾਡੇ ਕੋਲ ਕੋਈ ਇਹੋ ਜਿਹੀ ਚੀਜ਼ ਨਹੀਂ ਆਈ।
ਨਹੀਂ, ਦੇਖੋ ਜੀ, ਸਾਡਾ ਕੰਮ ਹੈ ਚੌਕੀਦਾਰ ਨੂੰ ਦੇਣਾ ਜੀ। ਅਸੀਂ ਉਹ ਬੰਦੇ ਨੂੰ ਦੇ ਦਿੰਦੇ ਹਾਂ ਪਹਿਲਾਂ ਜਿਹੜਾ ਸਾਡੇ ਕੋਲ ਲੈਣ ਕੇ ਚਿੱਠੀ ਲੈ ਕੇ ਜਾਂਦਾ, ਉਹਨੂੰ ਆਖੀਦਾ ਵੀ ਜਾ ਕੇ ਚੌਕੀਦਾਰ ਨੂੰ ਦੇ ਦੀ, ਜਾ ਕੇ ਘਰ ਘਰ ਜਾ ਕੇ ਇਤਲਾਹ ਕਰਾ ਦੇ। ਜੇ ਕੋਈ ਇਤਲਾਹ ਕਰਦਾ ਠੀਕ ਹੈ, ਧੱਕਾ ਨਹੀਂ ਕਰਨਾ, ਜ਼ਬਾਨੀ ਦੱਸ ਹੋਣਾ ਕਿ ਮਿਤੀ ਇੰਨੀ ਨੂੰ ਮਾਲ ਮਹਿਕਮਾ ਆ ਰਿਹਾ, ਫਲਾਣੀ ਫਲਾਣੀ ਨਿਸ਼ਾਨਦੇਹੀ ਕਰ, ਕੋਈ ਵੀ ਨਿਸ਼ਾਨਦੇਹੀ ਹੋਵੇ, ਭਾਵੇਂ ਉਹ ਜ਼ਮੀਨ ਦੀ ਹੈ ਭਾਵੇਂ ਛੱਪੜ ਦੀ ਹੈ, ਕੋਈ ਵੀ ਹੋਵੇ।
ਜਦੋਂ ਮਿਹਨਤੀ ਕਰ ਰਹੇ ਹੋ ਤਾਂ ਉਹ ਪਰਿਵਾਰ ਤੁਹਾਡੇ ਕੋਲ ਪੁੱਜਿਆ ਸੀ?
ਪਰ ਮੈਨੂੰ ਉਹਨਾਂ ਦੀ ਪਛਾਣ ਨਹੀਂ।
ਪਰ ਤੁਹਾਡਾ ਮਤਲਬ ਕਹਿਣਾ ਹੈ ਕਿ ਪਰਵਾਨਾ ਅਸੀਂ ਦਿੰਦੇ ਆ ਕਿ ਕਿਸੇ ਦੀ ਪਛਾਣ ਨਹੀਂ ਕੀਤਾ, ਆਏ ਸਾਰਿਆਂ ਦੇ ਸਾਈਨ ਲਏ ਆ, ਜ਼ਿਮੀਂਦਾਰਾਂ ਨੇ ਲਏ ਜਾਂਦੇ ਆ, ਉਹਨਾਂ ਪਰਿਵਾਰਾਂ ਵਿੱਚ ਕੋਈ ਹੋਇਆ ਕੁਛ?
ਹਾਂ, ਸਾਈਨ ਲਿਆ ਜੀ, ਬਿਲਕੁਲ ਜੀ। ਦੇਖੋ, ਪਰਿਵਾਰ ਨੂੰ ਕਿੰਨੇ ਲੱਗਦੇ ਆਲੇ ਦੁਆਲੇ ਜੀ, ਇੱਕ ਪਰਿਵਾਰ ਨਹੀਂ ਆ, ਹੋਰ ਹੀ ਪਰਿਵਾਰ।
ਨਹੀਂ, ਜ਼ਮੀਨ ਸਰ ਦੋ ਜਣੇ ਲੱਗਦੀ ਹੈ।
ਪਰ ਅਸੀਂ ਚਿੱਠੀ ਦਿੰਦੇ ਵੀ ਜਿੰਨੇ ਵੀ ਉਹਦੇ ਨਾਲ ਨਾਲ ਮੁਤਲਕਾ ਨੇ, ਉਹ ਰਕਬੇ ਛੱਪੜ ਦੇ ਨਾਲ ਲੱਗਦੇ ਜਿੰਨੇ ਵੀ ਨੇ, ਉਹ ਮੌਕੇ ਤੇ ਹਾਜ਼ਰ ਰਹਿਣਗੇ।
ਜਿਸ ਤਰ੍ਹਾਂ ਉਹਨਾਂ ਦਾ ਜ਼ਮੀਨ ਕਹਿੰਦੇ ਆ ਕਿ ਇਹ ਵਿੱਚ ਆ ਗਈ ਛੱਪੜ ਦੇ ਵਿੱਚ, ਉਹਨੂੰ ਉਹਦਾ ਹੱਲ ਕੀ ਹੋਣਾ?
ਹਾਂ, ਦੇਖੋ, ਜੇ ਛੱਪੜ 'ਚ ਉਹਨਾਂ ਦੀ ਆ ਗਈ ਹੈ, ਜੇ ਉਹਨਾਂ ਨੂੰ ਘੱਟ ਲੱਗਦੀ ਵੀ ਸਾਡੀ ਜ਼ਮੀਨ ਘੱਟ ਆ, ਉਹ ਆਪਣੀ ਨਿਸ਼ਾਨੀ ਮਾਰ ਕਰਾ ਕੇ ਆਪਣੀ ਆਪਣੀ ਪੈਲੀ ਪੂਰੀ ਕਰਾ ਸਕਦੇ ਆ।